ਤੁਸੀਂ ਬੋਲੋ ਕੀ ਕਹਿਣਾ ਚਾਹੁੰਦੇ ਹੋ ਨਵਰੇ ਸਾਡਾ ਵਰਤਿਆਂ ਜਿਵੇਂ ਦੱਸਿਆ ਜਿਵੇਂ ਪੇਮੈਂਟ ਪਾਤੀ ਲਈ ਆਪਣਾ ਸਾਡਾ ਕਰੋੜਾ ਰੁਪਇਆ ਲੱਗਿਆ ਉਸ ਪ੍ਰੋਜੈਕਟ ਤੇ ਹੂੰ ਉਹਦੀ ਤਿੰਨ ਚਾਰ ਅਸੀਂ ਪਾ ਦਿੱਤੀਆਂ ਹੂੰ ਜੋ ਵੀ ਉਹਦੀ ਰਾਇਲਟੀ ਬੰਦਿਆ ਸਾਡੀ ਕੰਪਨੀ ਨੂੰ ਹੋਣੀ ਚਾਹੀਦੀ ਹੂੰ ਉਹ ਅੱਧੀ ਸਾਡੇ ਵਾਲੀ ਉਹ ਹੈ ਇੱਕ ਲਾਈਨ ਤੇ ਅੱਧੀ ਕੌਦੇ ਵਿੱਚੋਂ ਬਦਲ ਤੇ ਦੋ ਕਲੈਨ ਉਹਨਾਂ ਨੇ ਬਦਲਤੀਆਂ ਜਿਵੇਂ ਅਸੀਂ ਉਹਦੇ ਚ ਸ਼ੁਰੂਆਤ ਕੀ ਦਿੱਤਾ ਹੋਇਆ ਬੋਲੀ ਟਾਈਪ ਉਹ ਜਿਵੇਂ ਆ ਰਹੀ ਆ ਰਹੀ ਆ ਰਹੀ ਹੂੰ ਗੌਰੇਪੁਰੀ ਡਾਂਗੜ ਤੇ ਉੱਥੇ ਹੋ ਗਈ ਲੜਾਈ ਭਾਰੀ ਤੇ ਉਹਨਾਂ ਨੇ ਕਰਤਾ ਸਿੱਧਾ ਹੀ ਉਹ ਹੁਣੇ ਨਹੀਂ ਪਤਾ ਕਿ ਵੀ ਉਹ ਕਿਸ ਤਰ੍ਹਾਂ ਕੋਈ ਫੇਕ ਕਾਲ ਸੀ ਜਾਂ ਕੋਈ ਉਹਨਾਂ ਦਾ অথੋਰਾਇਜ਼ ਸੀ ਉਹ ਸਾਡੇ ਤੋਂ ਕੋਈ ਡਾਕੂਮੈਂਟ ਮੰਗਦਾ ਹੈ ਤੁਸੀਂ ਪ੍ਰੂਫ ਮੈਨੂੰ ਭੇਜੋ ਵੀ ਜਿਹੜੀ ਇਹ ਸਾਰੇ ਗਾਣੇ ਦੀ ਸੋਸ਼ਲ ਮੀਡੀਆ ਤੋਂ ਜੋ ਕਮਾਈ ਹੋਈ ਹੈ ਉਹ ਲਗਭਗ ਦੱਸ ਰਿਹਾ ਸੀ ਕਿ ਵੀ 8 ਕਰੋੜ ਦੀ ਇਹਨੇ ਗਾਣੇ ਨੇ ਕਮਾਈ ਕੀਤੀ ਹੈ ਕਿ ਵੀ ਅਸੀਂ ਉਹਦਾ ਹਿਸਾਬ ਕਿਤਾਬ ਤੁਹਾਨੂੰ ਇਹ ਇਸ ਤਰ੍ਹਾਂ ਜੀ ਜਿਹੜਾ ਇਹ ਅਰਜੁਨ ਵੈਲੀ ਗਾਣਾ ਹੈ ਇਹ ਸਾਡੇ ਮਹਾਨ ਗੀਤਕਾਰ ਮਰਹੂਮ ਦੇਵ ਤਰੀਕੇ ਵਾਲਾ ਜੀ ਉਹਨਾਂ ਦਾ ਲਿਖਿਆ ਹੋਇਆ ਗਾਣਾ ਸੀ ਇਹ 2015 ਦੇ ਵਿੱਚ ਅਸੀਂ ਗੁਰਮੀਤ ਮੀਤ ਦੀ ਆਵਾਜ਼ ਦੇ ਵਿੱਚ ਰਿਕਾਰਡ ਕਰਕੇ ਮੇਰੇ ਕੇ ਐਂਟਰਟੇਨਰ YouTube ਚੈਨਲ ਤੇ ਵੀ ਚੱਲ ਰਿਹਾ ਤੇ ਅਸੀਂ ਇਹਦੀਆਂ ਸੀੜੀਆਂ ਵੀ ਮਾਰਕੀਟ ਦੇ ਵਿੱਚ ਸੇਲ ਕੀਤੀਆਂ ਸੀ ਤੇ ਇਹਦੇ ਵਿੱਚ ਜਿਹੜੀ ਪ੍ਰੈਜੈਂਟੇਸ਼ਨ ਆ ਉਹ ਵੀ ਮਰਹੂਮ ਗੀਤਕਾਰ ਜਿਹੜੇ ਦੇਵ ਤਰੀਕੇ ਵਾਲੇ ਜੀ ਦੀ ਸੀਗੀ ਉਹਨਾਂ ਨੇ ਆਪਣੀ ਦੇਖ ਰੇਖੇ ਇਹ ਸਾਰੀ ਐਲਬਮ ਬੂਰੀ ਹੁੰਦੀ ਆ ਐਲਬਮ ਦੇ ਨਾਮ ਹੇਠੇ 8 ਗੀਤਾਂ ਦੀ ਐਲਬਮ ਦਾ ਸਾਨੂੰ ਰਿਕਾਰਡ ਕਰਵਾਈ ਸੀ ਉਹਨਾਂ ਦੀ ਦੇਖ ਰੇਖੇ ਠੀਕ ਕੰਮ ਹੋਇਆ ਸੀ ਤੇ ਅੱਜ ਹੁਣ ਜਦੋਂ ਅਸੀਂ ਦੇਖਿਆ ਕਿ ਜਿਹੜਾ ਐਨੀਮਲ ਫਿਲਮ ਇੱਕ ਆਈ ਹੈ 3 ਸੀਰੀਜ਼ ਨੇ ਉਹਦਾ ਜਿਹੜਾ ਸੰਗੀਤ ਆ ਲੌਂਚ ਕੀਤਾ ਤੇ ਉਹਦੇ ਵਿੱਚ ਭੁਪਿੰਦਰ ਬੱਬਲ ਜੀ ਨੇ ਇਹ ਗਾਣਾ ਗਾਇਆ ਉਹਦੇ ਵਿੱਚ ਇੱਕ ਤੌਹਤਾ ਥੋੜਾ ਟੈਂਪੋ ਜਿਹੜਾ ਸਲੋ ਕਰਤਾ ਤੇ ਦੂਸਰਾ ਉਹਦੇ ਵਿੱਚ ਇੱਕ ਦੋ ਸ਼ਬਦ ਜਿਹੜੇ ਬਦਲ ਕੇ ਹਰੇਕ ਅੰਤਰੇ ਦੇ ਵਿੱਚ ਇੱਕ ਦੋ ਸ਼ਬਦ ਬਦਲ ਕੇ ਉਹਨੂੰ ਤੋੜ ਮਰੋੜ ਕਰਕੇ ਉਹਨੂੰ ਆਪਣੇ ਅੰਦਾਜ਼ ਚ ਗਾ ਕੇ ਤੇ ਟੀ ਸੀਰੀਜ਼ ਨੂੰ ਦੇ ਦਿੱਤਾ ਤੇ ਜਿਹੜਾ ਸਰਾ ਸਰ ਜਿਹੜੀ ਕਾਪੀ ਰਾਈਟ ਐਕਟ ਦੀ ਇਹੜੀ ਅਲੰਘਣਾ ਹੈ ਅਸੀਂ ਇਹਦੇ ਸਬੰਧ ਦੇ ਵਿੱਚ ਇੱਕ ਕੰਪਲੀਟ ਐਸਐਸਪੀ ਦਫਤਰ ਪਟਿਆਲਾ ਇੱਥੇ ਦਿੱਤੀ ਹੈ ਤੇ ਜਿਹੜੀ ਇਨਕੁਆਰੀ ਐਸਪੀਸੀਟੀ ਸ੍ਰੀ ਸਰਫਰਾਜ ਆਲਮ ਸਰਫਰਾਜ ਆਲਮ ਜੀ ਉਹ ਕਰ ਰਹੇ ਨੇ ਤੇ ਅਸੀਂ ਆਪਣੇ ਬਿਆਨ ਵਗੈਰਾ ਇਹਨਾਂ ਕੋਲ ਲਿਖਾ ਦਿੱਤੇ ਨੇ ਤੇ ਇੱਕ ਅਸੀਂ ਕਾਨੂੰਨੀ ਨੋਟਿਸ ਆਪਣੇ ਵਕੀਲ ਰਾਹੀਂ ਜਿਹੜਾ ਟੀ ਸੀਰੀਜ਼ ਤੇ ਭਵਿੰਦਰ ਬੱਬਲ ਜੀ ਨੂੰ ਭੇਜਿਆ ਜਿਹਦਾ ਹਾਲੇ ਤੱਕ ਸਾਡੇ ਕੋਲ ਕੋਈ ਰਿਪਲਾਈ ਨਹੀਂ ਆਇਆ ਸਰ ਐਨੀਮਲ ਫਿਲਮ ਦੇ ਜਿਹੜੇ ਪ੍ਰੈਜੈਂਟਰ ਨੇ ਜਾਂ ਪਰੋਡਿਊਸਰ ਨੇ ਉਹਨਾਂ ਨਾਲ ਕੋਈ ਗੱਲ ਹੋਈ ਇਸ ਤਾਂ ਦੀ ਜਾਂ ਉਹਨਾਂ ਤੋਂ ਕੋਈ ਕਾਰਵਾਈ ਕਰੋਗੇ ਉਹ ਉਹਨਾਂ ਦਾ ਕੋਈ ਸਾਨੂੰ ਕੰਟੈਕਟ ਨਹੀਂ ਮਿਲਿਆ ਇੱਕ ਉਹਨਾਂ ਦੇ ਵਿਹਾਰ ਤੇ ਕੋਈ ਸਾਡੇ ਨਾਲ ਕੰਟੈਕਟ ਹੋਇਆ ਸੀਗਾ ਇੱਕ ਫੋਨ ਆਇਆ ਸੀ ਉਹ ਹੁਣੇ ਨਹੀਂ ਪਤਾ ਕਿ ਵੀ ਉਹ ਕਿਸ ਤਰ੍ਹਾਂ ਕੋਈ ਫੇਕ ਕਾਲ ਸੀ ਜਾਂ ਕੋਈ ਉਹਨਾਂ ਦਾ অথੋਰਾਇਜ਼ ਸੀ ਉਹ ਸਾਡੇ ਤੋਂ ਕੋਈ ਡਾਕੂਮੈਂਟ ਮੰਗਦਾ ਹੈ ਤੁਸੀਂ ਪ੍ਰੂਫ ਮੈਨੂੰ ਭੇਜੋ ਵੀ ਜਿਹੜੀ ਇਹ ਸਾਰੇ ਗਾਣੇ ਦੀ ਸੋਸ਼ਲ ਮੀਡੀਆ ਤੋਂ ਜੋ ਕਮਾਈ ਹੋਈ ਹੈ ਉਹ ਲਗਭਗ ਦੱਸ ਰਹੇ ਸੀ ਕਿ ਵੀ 8 ਕਰੋੜ ਦੀ ਇਹਨੇ ਗਾਣੇ ਨੇ ਕਮਾਈ ਕੀਤੀ ਹੈ ਕਿ ਵੀ ਅਸੀਂ ਉਹਦਾ ਹਿਸਾਬ ਕਿਤਾਬ ਤੁਹਾਨੂੰ ਅੱਧੋ-ਅੱਧ ਕਰ ਦਾਂਗੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਸੀ ਹੁਣ ਸਾਨੂੰ ਲੱਗਿਆ ਕਿ ਵੀ ਸ਼ਾਇਦ ਉਹ ਕੋਈ ਫੇਕ ਕਾਲ ਸੀ ਅੰਮ੍ਰਿਤ ਜਿਵੇਂ ਕਿ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਾਈ ਆ ਬਬਲ ਜੀ ਦੇ ਔਰ ਟੀ ਸੀਰੀਜ਼ ਦੇ ਥੋੜੀ ਮੰਗ ਕੀਤੀ ਹੈ ਜਿ ਮੁੱਖ ਤੌਰ ਤੇ ਮੰਗ ਇਹ ਹੈ ਜੀ ਵੀ ਇੱਕ ਤਾਂ ਉਹਨਾਂ ਨੇ ਜਿਹੜਾ ਇਹ ਕਾਪੀ ਰਾਈਟ ਐਕਟ ਦੀ ਉਲੰਘਣਾ ਹੈ ਇਹ ਚੋਰੀ ਦਾ ਮਾਮਲਾ ਵੀ ਬਣਦਾ ਹੈ ਕਾਪੀ ਰਾਈਟਸ ਦਾ ਵੀ ਬਣਦਾ ਹੈ ਇਹਨਾਂ ਤੇ ਪਰਚਾ ਇੱਕ ਤਾਂ ਦਰਜ ਹੋਣਾ ਚਾਹੀਦਾ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕ ਕਥਾਵਾਂ ਇਹੋ ਜਿਹੇ ਮਹਾਨ ਗੀਤਕਾਰ ਸਮੇਂ ਦੇ ਵਿੱਚ ਇਕੱਦੇ ਹੁੰਦੇ ਨੇ ਤੇ ਜੇ ਉਹਨਾਂ ਦੀਆਂ ਲੋਕ ਕਥਾਵਾਂ ਦੇ ਨਾਲ ਲੋਕ ਕਿੱਸਿਆਂ ਦੇ ਨਾਲ ਇਸ ਤਰ੍ਹਾਂ ਛੇੜਛਾੜ ਹੋਣ ਲੱਗੀ ਤਾਂ ਬਾਲੀਵੁੱਡ ਨੇ ਸਾਡੇ ਜਿਹੜੇ ਸਾਰੇ ਪੰਜਾਬ ਦੇ ਕਿੱਸੇ ਕਾਵ ਨੇ ਉਹਨਾਂ ਨੂੰ ਤੋੜ ਮੋੜ ਕੇ ਆਪਣੇ ਨਾਮ ਕਰ ਲੈਣਾ ਜਿਹੜੀ ਪੰਜਾਬੀ ਸੰਗੀਤ ਇੰਡਸਟਰੀ ਆ ਉਹ ਬਰਬਾਦ ਹੋ ਜੇਗੀ ਇਸ ਦਿਨ ਭੁਪਿੰਦਰ ਬੱਬਲ ਨੇ ਕੋਈ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਇਸ ਬਾਰੇ ਕੋਈ ਵਿਸ਼ੇਸ਼ ਤੌਰ ਤੇ ਕਿਹਾ ਹੈ ਮੈਂ ਉਹੀ ਉਹਨਾਂ ਦਾ ਵੀ ਇੱਕ ਕੋਈ ਹੈਗਾ ਸੀਗਾ ਜਿਸ ਨੇ ਉਹਨਾਂ ਦੀ ਟੀ ਸੀਰੀਜ਼ ਦੇ ਨਾਲ ਕੋਈ ਗੱਲਬਾਤ ਕਰਵਾਈ ਉਹ ਆਪਣੇ ਆਪ ਨੂੰ ਰਹਿਮਤ ਮਰਵਾਹਾ ਕਰਕੇ ਕੋਈ ਬੰਦਾ ਸੀਗਾ ਉਹ ਦਾ ਸਾਡੇ ਕੋਲ ਕਾਲ ਵੀ ਆਈ ਸੀ ਤੇ ਪਰ ਉਹਨਾਂ ਨੇ ਵੀ ਸਾਨੂੰ ਕੋਈ ਹੱਥ ਪੱਲਾ ਫੜਾਇਆ ਨਹੀਂ ਉਹ ਤਾਂ ਕਹਿੰਦੇ ਕਿ ਵੀ ਸਾਡਾ ਗਾਣਾ ਹੀ ਇਹ ਭਵਿੰਦਰ ਬੱਬਲ ਜੀ ਦਾ ਲਿਖਿਆ ਹੋਇਆ ਜਦ ਕਿ ਸਾਡੇ ਕੋਲ ਸਾਰੇ ਪੁਖਤਾ ਸਬੂਤ ਨੇ ਕਿ ਵੀ ਇਹ ਗਾਣਾ ਲੇਵ ਤਰੀਕੇ ਵਾਲੇ ਜੀ ਦਾ ਲਿਖਿਆ ਹੋਇਆ ਜੇ ਆਪਾਂ ਗੱਲ ਕਰੀਏ ਟੀ ਸੀਰੀਜ਼ ਦੀ ਬਹੁਤ ਵੱਡਾ ਬ੍ਰਾਂਡਡ ਨਾਮ ਹੈ ਉਹਨਾਂ ਨੇ ਇਹ ਮਿਸਟੈਕ ਕਿਵੇਂ ਕੀਤੀ ਹੈ ਤੁਹਾਨੂੰ ਲੱਗਦਾ ਕਿ ਵੀ ਉਹਨਾਂ ਨੇ ਕੁਝ ਦੇਖੋ ਸਭ ਕੁਝ ਪਰਚੋਲ ਕਰਨ ਤੋਂ ਬਾਅਦ ਹੀ ਗਾਣਾ ਲਿਆ ਹੋਣਾ ਜੀ ਸਾਰੇ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਨ੍ਹਾਂ ਦਾ ਵੱਡਾ ਨਾਮ ਹੁੰਦਾ ਕਿ ਵੀ ਉਹ ਕੋਈ ਗਲਤ ਕੰਮ ਨਹੀਂ ਕਰਦੇ ਮੈਂ ਤਾਂ ਇਹ ਸੋਚਦਾ ਕਿ ਵੀ ਇੱਕ ਕਹਾਵਤ ਹੈ ਉਹ ਕਹਿੰਦੇ ਤਾਂ ਹੁੰਦੇ ਨੇ ਕਹਿੰਦੇ ਵੀ ਚੋਰੀ ਦੇ ਪੁੱਤ ਕਦੇ ਗੱਬਰੂ ਨਹੀਂ ਹੁੰਦੇ ਪਰ ਸਾਡਾ ਜਿਹੜਾ ਪੁੱਤ ਚੋਰੀ ਵੀ ਹੋ ਗਿਆ ਤੇ ਗੱਬਰੂ ਵੀ ਹੋ ਗਿਆ ਤੇ ਕਮਾਈ ਵੀ ਕਰੋੜਾਂ ਦੀ ਕਰਕੇ ਦੇ ਰਿਹਾ ਹੈ ਬਾਲੀਵੁੱਡ ਨੂੰ ਇਹ ਨਵਾਂ ਟ੍ਰੈਂਡ ਹੈ ਕੋਈ ਇਹ ਦੇਚ ਕੋਈ ਇਹ ਨਹੀਂ ਵੀ ਜੇ ਕੋਈ ਵੱਡੇ ਬ੍ਰਾਂਡ ਆ ਜਾਂ ਵੱਡਾ ਕੰਪਨੀਆ ਵੀ ਉਹ ਕੋਈ ਕ੍ਰਾਈਮ ਨਹੀਂ ਕਰਨਗੇ ਇਹ ਤੁਸੀਂ ਸਾਡੇ ਜ਼ਰੀਏ ਜਿਹੜੇ ਉੱਥੋਂ ਦੇ ਪ੍ਰੋਡਿਊਸਰ ਨੇ ਐਨੀਮਲ ਫਿਲਮ ਦੇ ਉਹਨਾਂ ਨੂੰ ਕੋਈ ਵਿਸ਼ੇਸ਼ਤਾ ਉੱਤੇ ਕਹਿਣਾ ਚਾਹੁੰਦੇ ਅਸੀਂ ਤੁਹਾਡੇ ਅੱਗੇ ਇਹ ਗਾਰ ਕਰਦੇ ਹਾਂ ਕਿ ਵੀ মিডিਆ ਸਾਡਾ ਸਾਥ ਦੇਵੇ ਜਿਵੇਂ ਉਹਨਾਂ ਤੋਂ ਸਪਸ਼ਟੀਕਰਨ ਕਾਨੂੰਨ ਵੀ ਚਲੋ ਆਪਣਾ ਲਾਏਗਾ ਤੇ ਅਸੀਂ ਚਾਹੁੰਦੇ ਹਾਂ ਕਿ মিডিਆ ਰਹੀ ਵੀ ਉਹਨਾਂ ਤੋਂ ਸਪਸ਼ਟੀਕਰਨ ਇਸ ਵਿਸ਼ੇ ਤੇ ਮੰਗਿਆ ਜਾਵੇ ਇੰਦਰ ਬਬਲ ਜੀ ਉਹਦੇ ਚ ਚੇਂਜਿੰਗ ਐ ਜੀ ਜਿਹੜੀ ਇੱਕ ਤਾਂ ਸਥਾਈ ਐ ਉਹ ਅੱਧੀ ਸਾਡੇ ਵਾਲੀ ਉਹ ਐ ਇੱਕ ਲਾਈਨ ਤੇ ਅੱਧੀ ਕ ਉਹਦੇ ਵਿੱਚ ਉਹ ਬਦਲ ਤੇ ਦੋ ਕ ਲਾਈਨਾਂ ਉਹਨਾਂ ਨੇ ਬਦਲਤੀਆਂ ਜਿਵੇਂ ਅਸੀਂ ਉਹਦੇ ਚ ਸ਼ੁਰੂਆਤ ਕੀਤੀ ਤਾ ਹੋਇਆ ਬੋਲੀ ਟਾਈਪ ਉਹ ਜਿਵੇਂ ਆਰੀ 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 ਹੂੰ ਗੌਰੇਪੁਰੇ ਡਾਂਗ ਖੜ ਕੇ ਉੱਥੇ ਹੋਊਗੀ ਲੜਾਈ ਭਾਰੀ ਤੇ ਉਹਨਾਂ ਨੇ ਕਰਤਾ ਸਿੱਧਾ ਹੀ ਅਖਾੜੇ ਵਿੱਚ ਡਾਂਗ ਖੜ ਗਏ ਉੱਥੇ ਹੋਊਗੀ ਲੜਾਈ ਭਾਰੀ ਠੀਕ ਐ ਅਰਜਨ ਵੈਲੀ ਨੇ ਪੈਰ ਜੋੜ ਕੇ ਲੜਾਸਾ ਮਾਰਿਆ ਹੂੰ ਟਾਟਾ ਹੈਗਾ ਉਹਦੇ ਵਿੱਚ ਜਿਵੇਂ ਅਰਜਨ ਬੈਲੀ ਨੇ ਪੱਪ ਜੋੜ ਕੇ ਬਨਾਸੀ ਮਾਰੀ ਪੱਪ ਦੇ ਪੈਰ ਤੋਂ ਵੀ ਫਰਕ ਨਹੀਂ ਠੀਕ ਹੈ ਜੀ ਤੇ ਦੂਸਰਾ ਜਿਹੜਾ ਅੰਤਰਾ ਅਗਲਾ ਅੰਤਰਾ ਹੈ ਉਹਦੇ ਵਿੱਚ ਜਿਹੜਾ ਜਿਵੇਂ ਇੱਥੇ ਅਸੀਂ ਕਿਹਾ ਹੋਇਆ ਕਿ ਵੀ ਲੀਰੋ ਲੀਰ ਕਰ ਦੇਣਗੇ ਇੱਕ ਲਾਈਨ ਉਹਦੇ ਵਿੱਚ ਲੀਰੋ ਲੀਰ ਕਰ ਦੇਣਗੇ ਅੱਜ ਤਿਤਰਾ ਵਾਲੀ ਪਲਕਾਰੀ ਉਹਨਾਂ ਨੇ ਕੀ ਕਿਹਾ ਇਹ ਨੈਰੋਲੀਰ ਕਰ ਦੇਣਗੇ ਅੱਜ ਬਚਨੂ ਦੀ ਬਲਕਾਰੀ ਕੋਈ ਸ਼ਬਦ ਬਦਲਿਆ ਠੀਕ ਹੈ ਜੀ ਇਸ ਤਰ੍ਹਾਂ ਦੀ ਨਿੱਕੀ ਮੋਟੀ ਚੇਂਜਿੰਗ ਕਰਕੇ ਤੇ ਜਿਹੜਾ ਲਾਸਟ ਜਿਹੜੇ ਪਹਿਰੇ ਦੇ ਵਿੱਚ ਲਾਸਟ ਅੰਤਰੇ ਦੇ ਵਿੱਚ ਜਿਵੇਂ ਦੇਵ ਸਾਹਿਬ ਦਾ ਨਾਮ ਰਾਈਟਰ ਦਾ ਨਾਮ ਬੋਲਿਆ ਜਾਂਦਾ ਉਹ ਉਹਨਾਂ ਨੇ ਪਾਇਆ ਲਈ ਓਕੇ ਉਹਨਾਂ ਨੇ ਚੇਂਜ ਕਰਕੇ ਉਸ ਉਹਦੇ ਵਿੱਚ ਪਹੁੰਚਾ ਦਿੱਤਾ ਹੂੰ ਕਿਉਂਕਿ ਫਿਲਮ ਦੇ ਵਿੱਚ ਰਾਈਟਰ ਦਾ ਨਾਮ ਜੀ ਲੋਕਾਂ ਦੇ ਕਾਣ ਜੀ ਤੇ ਇੱਕ ਹੋਰ ਆਪਾਂ ਗੱਲ ਕਰੀਏ ਵੀ ਤਿੰਨ ਜਾਂ ਚਾਰ ਮਿਸ ਚੇਂਜਿੰਗ ਹੋਈਆਂ ਤੁਹਾਡੇ ਵੇਲੇ ਸਿੰਗਰ ਕੌਣ ਸੀ ਗਾਇ ਜਦੋਂ ਤੁਸੀਂ ਗਾਇ ਸੀ ਸਾਡੇ ਵੇਲੇ ਗੁਰਮੀਤ ਮੀਤ ਜੀ ਦਲੰਦਰ ਤੋਂ ਆਉਂਦਾ ਅੱਛਾ ਜੀ ਉਹਨੇ ਗਾਇਆ ਤੇ ਆਪਾਂ ਉਹਨਾਂ ਵੱਲੋਂ ਵੀ ਕੰਪਲੀਟ ਕਰਵਾ ਸਕਦੇ ਹਾਂ ਕਿਉਂਕਿ ਉਹਨਾਂ ਦੀ ਆਵਾਜ਼ ਤੇ ਉਹਨਾਂ ਦੇ ਰਾਈਟਸ ਮੇਰੇ ਕੋਲ ਨਹੀਂ ਓਕੇ ਤੁਹਾਡੇ ਕੋਲ ਨਹੀਂ ਗੁਰਮੀਤ ਮੀਤ ਦੇ ਤੇ ਉਹਨਾਂ ਦੇ ਦੇਵ ਸ਼ਰੀਕਾਂ ਵਾਲਾ ਜੀ ਨੇ ਰਾਈਟਸ ਆਪਣੇ ਗੁਰਮੀਤ ਮੀਤ ਨੂੰ ਦਿੱਤੇ ਹੂੰ ਗੁਰਮੀਤ ਮੀਤ ਨੇ ਅੱਗੇ ਰਾਈਟਸ ਮੈਨੂੰ ਦਿੱਤੇ ਹੂੰ ਤੇ ਹੁਣ ਮੈਂ ਉਹਦੇ ਤੇ ਖਰਚਾ ਕਰਕੇ ਆਪਣੀ ਵੀਡੀਓ ਆਡੀਓ ਅ ਪ੍ਰੋਮੋਸ਼ਨ ਵੀ ਬਹੁਤ ਕੀਤੀ ਆ ਸੀ ਉਹ ਉਸ ਟਾਈਮ ਸਾਰੇ ਚੈਨਲਾਂ ਤੇ ਹਾਂ ਸਾਡਾ ਸਾਡਾ ਹੋਇਆ ਹਾਂ ਪ੍ਰਧਾਨ ਜੀ ਇੱਕ ਸ਼ਬਦ ਤੁਸੀਂ ਬੋਲੋ ਕੀ ਕਹਿਣਾ ਚਾਹੁੰਦੇ ਨੇ ਨਾ ਬਾਰੇ ਸਾਡਾ ਦੁੱਤਿਆਂ ਜਿਵੇਂ ਦੱਸਿਆ ਜਿਵੇਂ ਪੇਮੈਂਟ ਵਾਸੀ ਲਈ ਆਪਣਾ ਸਾਡਾ ਕਰੋੜਾ ਰੁਪਏ ਲੱਗਿਆ ਉਸ ਪ੍ਰੋਜੈਕਟ ਤੇ ਹਾਂ ਉਹਦੀ ਤਿੰਨ ਚਾਰ ਅਸੀਂ ਪੇਪਰ ਦਿੱਤੀਆਂ ਹਾਂ ਜੋ ਵੀ ਉਹਦੀ ਰਾਇਲਟੀ ਬੰਦਦੀ ਆ ਸਾਡੀ ਕੰਪਨੀ ਨੂੰ ਨਹੀਂ ਚਾਹੀਦੀ ਹਾਂ ਉਹਦੀ ਕਰਿਆ ਕੋਈ ਸਰਿਆ ਠੀਕ ਹੈ ਜੀ ਕਿਉਂਕਿ ਕਾਨੂੰਨ ਮੁਤਾਬਕ ਉਸਾਰ ਕੋ ਯਾਦ ਕਰਾ ਰਿਹਾ ਸੀ ਸਾਡੀ ਕਿਹੜਾ ਕੋਈ ਪਰਸਨਲ ਲੜਾਈ ਆ ਉਹ ਉਸ ਬੰਦਾ ਹੈ ਇਹ ਤਾਂ ਸ਼اندار ਉਹ ਕਾਨੂੰਨ ਮੁਤਾਬਕ ਕਾਪੀਰਾਈਟ ਸੈਕਟ ਦੇ ਮੁਤਾਬਕ ਕੋਈ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਹੈ ਓਕੇ ਜੀ